ਅੱਜ ਦੀ ਜਿਹੜੀ ਇਹ ਪੀਸੀ ਹੈ, ਅਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ, 10 ਲੱਖ ਰੁਪਏ ਡਰੱਗ ਮਨੀ, ਪਿਸਟਲ ਦੀ ਰਿਕਵਰੀ, ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ, ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ। ਪਹਿਲਾ ਜਿਹੜਾ ਕੇਸ ਹੈ, ਉਹ ਪੁਲਿਸ ਸਟੇਸ਼ਨ ਘਰਿੰਡੇ ਦਾ ਹੈ, ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ, ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਜੋ ਕਿ ਚੋਹਲਾ ਸਾਹਿਬ ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ, ਉਸ ਦੇ ਨਾਲ ਹੀ ਉਸ ਦਾ ਇੱਕ ਸਾਥੀ ਮਨਦੀਪ ਸਿੰਘ ਉਰਫ ਮੈਂਡੀ, ਜਿਹੜਾ ਮਕਬਰੇ ਵਾਲੀ ਗਲੀ ਪੱਟੀ ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ। ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਧਵ ਸ਼ਰਮਾ, ਜੋ ਕਿ ਰਾਜਸਥਾਨ ਦਾ ਰਿਹਾਇਸ਼ੀ ਹੈ। ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸਮੇਤ 10 ਲੱਖ ਦੀ ਜਿਹੜੀ ਹੈ ਡਰੱਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਹੈ ਫੜਿਆ ਗਿਆ ਸੀ। ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਘਰਿੰਡਾ ਥਾਣੇ ਵਿਖੇ ਰਜਿਸਟਰ ਕੀਤਾ ਗਿਆ। FIR number 26 4/2/2025 ਇਹ ਘਰਿੰਡਾ ਥਾਣੇ ਦਰਜ ਹੋਈ ਹੈ। ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਦੋਂ ਚਾਲੂ ਹੁੰਦੀ ਹੈ, ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਬੜੀਆਂ ਸੈਂਸੇਸ਼ਨਲ ਤੇ ਰਿਵੀਲਿੰਗ ਸਨ। ਇਹ ਅੰਮ੍ਰਿਤਪਾਲ ਸਿੰਘ ਜਿਹੜਾ ਉਰਫ ਅੰਮ੍ਰਿਤ ਹੈ, ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ, ਉਹ ਨਾਸਿਕ ਹੈ ਤੇ ਛੁੱਟੀ ਤੇ ਆਇਆ ਹੋਇਆ ਸੀ। ਤੇ ਜਦੋਂ ਸਮੇਤ ਗੱਡੀ ਅਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਇਹਨਾਂ ਕੋਲੋਂ ਹੈਰੋਇਨ ਦੀ ਰਿਕਵਰੀ ਹੋਈ, ਡਰੱਗ ਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ, ਉਹਦੇ ਵਿੱਚ ਬੜੇ ਰਿਵੀਲਿੰਗ ਫੈਕਟ ਸਾਹਮਣੇ ਆਏ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਹੈ, ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ, ਉਹਦੇ ਵੱਲ, ਉਹਦੀ ਜਿਹੜੀ ਇਨਵੋਲਵਮੈਂਟ ਹੈ, ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ। ਅਸੀਂ ਆਰਮੀ ਦੇ ਟੱਚ ਵਿੱਚ ਆ ਤੇ ਇਸ ਦੇ ਸੰਬੰਧ 'ਚ ਜਿਹੜਾ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ।
ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਸ ਦਾ ਆਪਣਾ ਆਪਣਾ ਰੋਲ ਸੀ। ਜਿਵੇਂ ਕਿ ਅੰਮ੍ਰਿਤਪਾਲ ਤੇ ਰਾਜਵੀਰ ਦੋਨੋਂ ਫੌਜ 'ਚ ਹੋਣ ਕਾਰਨ ਇੱਕ ਦੂਜੇ ਦੇ ਟੱਚ ਵਿੱਚ ਸਨ। ਅੰਮ੍ਰਿਤਪਾਲ ਦਾ ਜਿਹੜਾ ਗੁਆਂਢੀ ਹੈ ਮਨਦੀਪ ਸਿੰਘ, ਜਿਹਨੂੰ ਕਿ ਅੰਮ੍ਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੋਲੀ 'ਚ ਸ਼ਾਮਿਲ ਕੀਤਾ। ਉਸ ਤੋਂ ਬਾਅਦ ਜਿਹੜਾ ਮਾਧਵ ਸ਼ਰਮਾ ਹੈ, ਜੋ ਕਿ ਹਵਾਲੇ ਦੇ ਨਾਲ ਇਸ ਪੂਰੇ ਡਰੱਗ ਨੈਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਹੁੰਦਾ ਸੀ, ਜੋ ਬਾਹਰ ਹੁੰਦਾ ਸੀ, ਉਹਨੂੰ ਉਹ ਨੇਪਰੇ ਚੜਾਉਂਦਾ ਸੀ। ਸੋ ਮਾਧਵ ਸ਼ਰਮਾ ਜੋ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜਾ ਕਰਦਾ ਸੀ, ਅੰਮ੍ਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ, ਤੇ ਨਾਲ ਹੀ ਵੱਖੋ ਵੱਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਗੇੜੇ ਨੇ ਅਲੱਗ-ਅਲੱਗ ਖੇਪਾਂ ਨੂੰ ਲਿਆਉਣ ਦੇ ਤੇ ਇੱਥੋਂ ਲੈ ਕੇ ਜਾਣ ਦੇ, ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟਸ ਸਾਹਮਣੇ ਆਏ ਨੇ ਕਿ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਤੇ ਰਾਜਵੀਰ ਸਿੰਘ, ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ, ਉਹਨਾਂ ਵੱਲੋਂ, ਕਿਉਂਕਿ ਪ੍ਰੀ ਇਨਵੈਸਟੀਗੇਸ਼ਨ 'ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਾਂ ਐਦਾਂ ਦੀਆਂ ਜਿਹੜੀਆਂ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ, ਜੋ ਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ। ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕ੍ਰੇਟਸ ਐਕਟ ਵੀ ਜਿਹੜਾ ਹੈ ਉਹ ਵੀ ਅਸੀਂ ਇਨਵੋਕ ਕੀਤਾ ਹੈ ਤੇ ਫਰਦਰ ਜਿਹੜੀ ਹੈ ਪੁੱਛਗਿੱਛ ਉਹ ਜਾਰੀ ਹੈ। ਤੇ ਰਾਜਵੀਰ ਦੇ ਮੁਤੱਲਕ ਜਿਹੜਾ ਹੈ ਆਰਮੀ ਦੇ ਨਾਲ ਸਾਡਾ ਤਾਲਮੇਲ ਬਣਿਆ ਹੋਇਆ ਹੈ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇੱਕ ਦੂਸਰੇ ਕੇਸ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਥਾਣਾ ਭਿੰਡੀ ਸੈਦਾ ਵਿਖੇ ਇੱਕ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਇੱਕ ਰਿਕਵਰੀ ਹੋਈ ਸੀ ਹੈਰੋਇਨ ਦੀ। ਉਸ ਦੇ ਬੈਕਵਰਡ ਲਿੰਕੇਜਸ 'ਚ ਜਾ ਕੇ ਸ਼ਮਸ਼ੇਰ ਸਿੰਘ ਉਰਫ ਸ਼ੇਰਾ, ਉਹਦੀ ਜਿਹੜੀ ਇੰਟਰੋਗੇਸ਼ਨ ਹੋਈ ਤੇ ਫਰਦਰ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ ਉਹਨੇ ਜੋ ਹੈ ਜੋ ਜਿੱਥੇ ਉਹਨੇ ਪੁਰਾਣੀ ਜਿਹੜੀ ਖੇਪ ਹੈ ਉਹ ਲੁਕੋਈ ਹੋਈ ਸੀ, ਉਹਦੇ ਬਾਰੇ ਦੱਸਿਆ ਤੇ ਫਰਦਰ ਅੱਗੇ ਉਹਦੇ ਵਿੱਚ 2 kg ਤੇ 5 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਇਸ ਪੂਰੇ ਕੇਸ ਦੇ ਵਿੱਚ ਹੁਣ ਤੱਕ 2 kg 5 gram ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਰਦਰ ਜਿਹੜੇ ਹੈਗੇ ਆ ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਹੈ ਹੋਰ ਡੀਪਲੀ ਜਿਹੜੇ ਆ ਪ੍ਰੋਬ ਕੀਤੇ ਜਾ ਰਹੇ ਨੇ। ਸੋ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇਹ ਜਿਹੜੇ ਵੱਖੋ ਵੱਖਰੇ ਕੇਸਸ ਦੇ ਵਿੱਚ ਜਿਹੜਾ ਹੈ ਡਰੱਗਸ ਦੀ ਜਿਹੜੀ ਖੇਪਾਂ ਹੈ ਉਹਨੂੰ ਰਿਕਵਰੀ, ਉਹਨਾਂ ਨੂੰ ਫੜਨ ਦਾ ਜਿਹੜਾ ਸਿਲਸਿਲਾ ਇਸੇ ਤਰੀਕੇ ਨਾਲ ਜਾਰੀ ਹੈ। ਤੀਸਰੇ ਕੇਸ 'ਚ ਵੀ ਥਾਣਾ ਰਾਜਾ ਸਾਂਸੀ ਵੱਲੋਂ ਜਿਹੜਾ ਹੈ ਲਵਪ੍ਰੀਤ ਸਿੰਘ ਉਰਫ ਲਵ ਤੇ ਜੋਬਨਪ੍ਰੀਤ ਸਿੰਘ ਉਰਫ ਜੋਬਨ ਜਿਹੜਾ ਹੈ, ਜੋ ਕਿ ਬੱਲ ਸਰਾਂ ਦੇ ਨੇ, ਇਹਨਾਂ ਦਾ ਥਾਣਾ ਜਿਹੜਾ ਹੈ, ਰਿਹਾਇਸ਼ੀ ਥਾਣਾ ਹੈ, ਉਹ ਬਿਆਸ ਹੈ। ਉਹਨਾਂ ਕੋਲੋਂ ਵੀ 1 kg ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖੋ ਵੱਖਰੇ ਕੇਸਿਸ ਦੇ ਵਿੱਚ 9 ਅਕਿਊਜ਼ਡ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਵਿੱਚ ਕੰਬਾਈਨਡ 4 ਕਿਲੋ 5 ਗ੍ਰਾਮ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ, 10 ਲੱਖ ਰੁਪਏ ਡਰੱਗ ਮਨੀ ਦੀ ਰਿਕਵਰੀ ਹੋਈ ਹੈ, ਇੱਕ 30 ਬੋਰ ਦਾ ਪਿਸਟਲ ਜਿਹੜਾ ਹੈ ਸਮੇਤ ਮੈਗਜ਼ੀਨ ਤੇ ਨੋਟ ਗਿਣਨ ਵਾਲੀ ਮਸ਼ੀਨ, ਇੱਕ ਵਰਨਾ ਗੱਡੀ ਤੇ ਦੋ ਮੋਟਰਸਾਈਕਲ ਜਿਹੜੇ ਹੈ ਉਹ ਕਸਟਡੀ 'ਚ ਲਏ ਗਏ ਨੇ।
ਸਰ, ਜਿਹੜਾ ਰਾਜਾ ਸਾਂਸੀ ਵਾਲਾ ਕੇਸ ਤੁਸੀਂ ਦੱਸਦੇ ਹੋ, ਇਹਦੀ ਥੋੜੇ ਬਾਰੇ ਡਿਟੇਲ ਹੋਵੇ ਕੀ ਹੈ, ਕੌਣ ਸੀ ਹੈ?
ਦੇਖੋ ਜੀ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਜੋਬਨਪ੍ਰੀਤ ਜਿਹੜੇ ਹੈਗੇ ਆ, ਕਾਫੀ ਸਮੇਂ ਤੋਂ ਜਿਹੜੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਸ ਤਰੀਕੇ ਦੀ ਡਰੱਗ ਸਮਗਲਿੰਗ ਦੀ ਜਿਹੜੀ ਐਕਟੀਵਿਟੀ ਹੈ ਉਹਦੇ 'ਚ ਇਨਵੋਲਵ ਰਹੇ ਨੇ। ਤੇ ਇਸੇ ਦੇ ਤਹਿਤ ਹੀ ਜਿਹੜੀ ਹੈਗੀ ਹੈ ਸੀਕ੍ਰੇਟ ਇਨਫੋਰਮੇਸ਼ਨ, ਕਿਉਂਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਕਾਫੀ ਆਪਰੇਸ਼ਨਸ ਚੱਲ ਵੀ ਰਹੇ ਨੇ, ਉਹਨਾਂ ਆਪਰੇਸ਼ਨਸ ਦੇ ਤਹਿਤ ਹੀ ਜਿਹੜੀ ਹੈ ਇਹ ਸਕਸੈਸਫੁਲ ਜਿਹੜੀ ਰਿਕਵਰੀ ਹੋਈ ਹੈ। ਇਹਨਾਂ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਹੈਗੇ ਆ, ਉਹਨਾਂ ਨੂੰ ਜਿਹੜਾ ਹੈ ਖੰਗਾਲਿਆ ਜਾ ਰਿਹਾ ਹੈ ਤੇ ਇਹਨਾਂ ਦੇ ਜਿਹੜਾ ਅੱਗੇ ਫਰਦਰ ਜੋ ਵੀ ਐਸੋਸੀਏਟਸ ਨੇ, ਨੈਟਵਰਕ ਹੈਗਾ, ਉਹਦੀ ਆਈਡੈਂਟੀਫਿਕੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਏਜ ਕਿੰਨੀ ਹੈ?
ਇਹ ਹੌਲੀ ਉਮਰ ਦੇ ਨੇ ਜੀ, 20s ਦੇ ਵਿੱਚ ਨੇ ਜੀ। ਜੀ।
20 ਤੋਂ ਉੱਪਰ ਹੈ?
20s ਦੇ ਵਿੱਚ, ਮਤਲਬ ਤੁਸੀਂ ਕਹਿ ਸਕਦੇ ਹੋ। ਹਾਂਜੀ।
ਤੇ ਪੜ੍ਹੇ ਲਿਖੇ ਕਿੰਨੇ?
ਬੇਸਿਕਲੀ ਜ਼ਿਆਦਾ ਨਹੀਂ ਹੈ। ਬੇਸਿਕਲੀ ਜਿਵੇਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਗਿਆ ਕਿ ਥੋੜੇ ਪੈਸਿਆਂ ਦੇ ਅਲਿਊਰਮੈਂਟ ਦੇ ਵਿੱਚ ਜਿਹੜਾ ਹੈ ਇਹ ਉਧਰੋਂ ਪਾਕਿਸਤਾਨੀ ਨੰਬਰਸ ਇਹ ਕਿਸੇ ਨਾ ਕਿਤੇ ਨਾ ਕਿਸੇ ਤਰੀਕੇ ਨਾਲ ਇਹ ਆਪਣੇ ਕੋਲੋਂ ਲੈ ਲੈਂਦੇ ਆ, ਅਵੇਲੇਬਲ ਹੋ ਜਾਂਦੇ ਆ। ਉਹਨਾਂ ਦੇ ਥਰੂ ਇਹ ਪਾਕਿਸਤਾਨੀ ਸਮਗਲਰਸ ਦੇ ਨਾਲ ਜਿਹੜਾ ਹੈ ਰਾਬਤਾ ਰੱਖਦੇ ਨੇ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਟਰਸਟ ਬਿਲਡ ਹੋ ਜਾਂਦਾ ਹੈ, ਇਹ ਜਿਹੜਾ ਹੈ ਸਮਗਲਿੰਗ ਦੀ ਖੇਪਾਂ ਜਿਹੜੀਆਂ ਹੈ ਬਾਈ ਡਰੋਨ ਜਿਹੜੀ ਉਹ ਮੰਗਾਉਂਦੇ ਨੇ।
ਕਿਸ ਭਾਅ ਵਿੱਚ ਇਹ ਚੱਕੀ ਜਾਂਦੀ ਕਿਲੋ ਦੇ ਹਿਸਾਬ ਨਾਲ, ਅੱਗੇ ਕਿਸ ਭਾਅ ਵਿੱਚ?
ਕਮਰਸ਼ੀਅਲ ਕਿਤੇ ਨਾ ਕਿਤੇ ਤੇ
ਇਹਦੇ ਬਾਰੇ ਕੋਈ ਪਤਾ ਹੈ? ਇੰਨੀ ਹੈਰੋਇਨ ਆ ਰਹੀ ਹੈ ਬਾਰਡਰ ਪਾਰ ਤੋਂ ਵੀ ਬਹੁਤ ਜ਼ਿਆਦਾ ਪੈਸਾ ਹੋਏਗਾ ਜਿਹੜਾ ਇਨਵੋਲਵਮੈਂਟ ਦੀ।
ਬਿਲਕੁਲ ਜੀ, ਬਿਲਕੁਲ ਜੀ। ਇਹ ਜਿਹੜੀ ਇਕਨੋਮੀ ਆਫ ਡਰੱਗ ਹੈ, ਇਹਦਾ ਇੱਕ ਵੱਖਰੀ ਇੱਕ ਸਫੀਅਰ ਹੈ, ਕਿਉਂਕਿ ਖੇਪ ਆਉਂਦੀ ਹੈ ਵੱਖੋ ਵੱਖਰੀ ਜਗ੍ਹਾ ਤੇ ਜਿੱਥੇ ਉਹ ਡ੍ਰੌਪ ਹੁੰਦੀ ਹੈ। ਉਸ ਤੋਂ ਬਾਅਦ ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਪਹਿਲਾਂ ਉਹਨੂੰ ਰਿਟਰੀਵ ਕਰਨਾ, ਫਿਰ ਫਰਦਰ ਉਹਨੂੰ ਜਿਹੜਾ ਹੈ ਇੱਕ ਪੁਆਇੰਟ ਤੱਕ ਲੈ ਕੇ ਜਾਣਾ। ਵੱਖੋ ਵੱਖਰੇ ਜਿਹੜੇ ਹੈ ਇਹਨਾਂ ਦੇ ਕੂਰੀਅਰਸ ਜਿਹੜੇ ਹੈਗੇ ਆ, ਉਹ ਨੈਟਵਰਕ ਦਾ ਪਾਰਟ ਨੇ। ਜਿਵੇਂ ਇਹਨਾਂ ਨੂੰ ਫੜਿਆ ਗਿਆ, ਇਸੇ ਤਰੀਕੇ ਨਾਲ ਅਸੀਂ ਇਹਨਾਂ ਦਾ ਜਿਹੜਾ ਫਰਦਰ ਕੂਰੀਅਰਸ ਤੇ ਫਰਦਰ ਜਿਹੜੇ ਡ੍ਰੌਪਿੰਗ, ਜਿਹੜੇ ਰਿਟਰੀਵਲ ਪੁਆਇੰਟ ਸੀਗੇ ਜਾਂ ਰੱਖਣੇ ਸੀ, ਫਾਈਨਲ ਡਿਲੀਵਰੀ ਕਿੱਥੇ ਕਰਨੀ ਸੀ, ਉਹ ਸਾਰੀ ਜਿਹੜੀ ਚੀਜ਼ਾਂ ਹੈਗੀ ਨੈਟਵਰਕਸ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ।
ਮੈਂ ਗੱਲ ਕਰ ਰਿਹਾ ਵੀ ਪਾਕਿਸਤਾਨ ਸਮਗਲਰਾਂ ਤੋਂ ਇਹਨਾਂ ਨੂੰ ਕੀ ਭਾਅ ਮਿਲਦੀ ਹੈ ਇਹ ਚੀਜ਼ ਜਿਹੜੀ ਹੈ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਆ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹ ਫਰਦਰ ਜਿਹੜਾ ਹੈ, ਕਿਉਂਕਿ ਇਹ ਸਾਰੇ ਫਾਈਨੈਂਸ਼ੀਅਲ ਚੈਨਲ ਜਿਹੜੇ ਹਵਾਲੇ ਦੇ ਨੇ, ਜਿਨ੍ਹਾਂ ਦੇ ਥਰੂ ਜਿਹੜੀ ਹੈ ਇਹਨਾਂ ਦੀ ਪੇਮੈਂਟਸ ਵਗੈਰਾ ਹੁੰਦੀਆਂ ਨੇ, ਅਸੀਂ ਉਹਨੂੰ ਸਾਰਾ ਐਗਜ਼ਾਮਿਨ ਕਰ ਰਹੇ ਹਾਂ। ਇਹਦੇ ਵਾਸਤੇ ਇਹਨਾਂ ਦੇ ਫੋਨਸ ਤੇ ਹੋਰ ਕਾਲ ਡਿਟੇਲਸ ਵਗੈਰਾ ਉਹਨਾਂ ਦੀ ਵੀ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ।
ਫਿਰ ਉਹ ਵੀ ਗੱਲ ਆਉਂਦੀ ਇਹਦੇ ਵਿੱਚ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਜਿਹੜਾ ਨਾ ਉਹ ਬਹੁਤ ਕੰਮ ਕਰ ਰਿਹਾ, ਕਿਉਂਕਿ ਕੁਛ ਐਸੀਆਂ ਸਾਈਟਸ ਹੈਗੀਆਂ ਜਿੱਥੋਂ ਕਾਲਸ ਕਰਕੇ ਉੱਥੋਂ ਕੰਸਾਈਨਮੈਂਟ ਮੰਗਾਈ ਜਾਂਦੀ ਹੈ। ਹਾਲੇ ਤੱਕ ਉਹ ਜਿਹੜੇ ਸਾਈਬਰ ਸੈੱਲ ਹੈ ਉਹ
ਦੇਖੋ ਜੀ, ਦੇਖੋ, ਇਹਦੇ ਵਿੱਚ ਕਾਫੀ ਚੀਜ਼ਾਂ ਨੇ। ਜਿੱਥੇ ਤੱਕ ਗੱਲ ਹੈ ਸੋਸ਼ਲ ਮੀਡੀਆ ਦੀ, ਨੋ ਡਾਊਟ ਸੋਸ਼ਲ ਮੀਡੀਆ ਦਾ ਇੱਕ ਆਪਣਾ ਚੈਲੰਜ ਹੈ। ਇਸ ਤੋਂ ਇਲਾਵਾ ਇਹ ਜਿਹੜੇ ਅਕਿਊਜ਼ਡ ਨੇ, ਕ੍ਰਿਮੀਨਲਸ ਨੇ, ਇਹ ਕਿਤੇ ਨਾ ਕਿਤੇ ਡਾਰਕ ਵੈਬ ਜਿਹੜਾ ਹੈ ਉਹਦਾ ਵੀ ਇਸਤੇਮਾਲ ਕਰ ਰਹੇ ਨੇ, ਤੇ ਕਿਉਂਕਿ ਡਾਰਕ ਵੈਬ ਦੇ ਵਿੱਚ ਕਈ ਚੀਜ਼ਾਂ ਦੀ ਜਿਹੜੀ ਆ ਅਕਾਊਂਟੇਬਿਲਟੀ ਜਿਹੜੀ ਆ ਉਹ ਨਹੀਂ ਹੁੰਦੀ। ਸੋ ਉਸ ਤਰੀਕੇ ਦੇ ਤਹਿਤ ਨੰਬਰ ਪ੍ਰੋਕਿਉਰ ਕਰ ਲੈਣਾ, ਉਸ ਤੋਂ ਬਾਅਦ ਇੱਕ ਕਮਿਊਨੀਕੇਸ਼ਨ ਚੈਨਲ ਜਿਹੜਾ ਐਸਟੈਬਲਿਸ਼ ਕਰ ਲੈਣਾ ਸਮਗਲਰਸ ਦੇ ਨਾਲ, ਫਿਰ ਟਰਸਟ ਬਿਲਡਿੰਗ ਹੁੰਦੀ ਹੈ। ਟਰਸਟ ਬਿਲਡਿੰਗ ਤੋਂ ਬਾਅਦ ਛੋਟੀ ਖੇਪਾਂ ਆਉਂਦੀਆਂ ਨੇ। ਜਦੋਂ ਸਕਸੈਸਫੁਲ ਉਹਦੀ ਡਿਲੀਵਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਵੱਡੀਆਂ ਖੇਪਾਂ ਨੂੰ ਮੰਗਵਾਉਣ ਦਾ ਜਿਹੜਾ ਹੈ ਉਹ ਕਰਦੇ ਨੇ। ਇਸ ਦੇ ਵਿੱਚ ਕਿਉਂਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਇੱਕ ਬਹੁਤ ਵੱਡਾ ਰੋਲ ਅਦਾ ਕਰਦੇ ਨੇ, ਉਹ ਥਰੂ ਡਿਫਰੈਂਟ ਜਿਹੜਾ ਹੈ ਕੰਟਰੀਜ਼ ਤੇ ਡਿਫਰੈਂਟ ਪਰਸਨਸ ਤੇ ਡਿਫਰੈਂਟ ਜਿਹੜੇ ਚੈਨਲਸ ਨੇ ਪੇਮੈਂਟ ਦੇ, ਉਹਨਾਂ ਦੇ ਥਰੂ ਇਹ ਸਾਰਾ ਚੈਨਲ ਜਿਹੜਾ ਹੈ ਨੈਟਵਰਕ ਚੱਲਦਾ ਹੈ।
ਸਾਰੀ ਸਾਰੀ ਜਿਹੜੀ ਜੜ ਹੈ, ਇਹ ਡਰੋਨ ਆ, ਕਿਉਂਕਿ ਅੱਗੇ ਪਾਈਪਾਂ ਰਾਹੀਂ ਆਉਂਦੀ ਹੁੰਦੀ ਸੀ ਜਾਂ
ਸਾਡੀ ਜਿਹੜਾ ਆਰਮੀ ਦੇ
ਬੇਸਿਕਲੀ ਇਹਨਾਂ ਵੱਲੋਂ ਜਿਹੜਾ ਹੈ, ਜਿਵੇਂ ਰਾਜਵੀਰ ਦਾ ਰੋਲ ਜੋ ਹੈ ਬੜਾ ਪ੍ਰੋਮੀਨੈਂਟਲੀ ਉੱਭਰ ਕੇ ਸਾਹਮਣੇ ਆ ਰਿਹਾ। ਰਾਜਵੀਰ ਜੋ ਹੈ ਮਾਧਵ ਸ਼ਰਮਾ ਅੰਮ੍ਰਿਤਪਾਲ ਦੇ ਟੱਚ ਵਿੱਚ ਸੀਗਾ। ਰਾਜਵੀਰ ਵੱਲੋਂ ਅੰਮ੍ਰਿਤਪਾਲ ਨੂੰ ਜਿਹੜਾ ਹੈ, ਜਦੋਂ ਇਹ ਉਹਦੇ ਕੋਲ ਉੱਥੇ ਨਾਸਿਕ ਵਗੈਰਾ ਆਉਂਦੇ ਜਾਂਦੇ ਰਹਿੰਦੇ ਸੀ, ਉੱਥੇ ਇਹਨੇ ਪਾਕਿਸਤਾਨੀ ਸਮਗਲਰਸ ਦੇ ਟੱਚ ਵਿੱਚ ਲੈ ਕੇ ਗਿਆ, ਉਹ ਨੰਬਰਸ ਐਕਸਚੇਂਜ ਕਰਵਾਏ। ਉਸ ਤੋਂ ਬਾਅਦ ਇਹਨਾਂ ਦਾ ਕੰਮ ਸ਼ੁਰੂ ਹੋ ਗਿਆ। ਅੰਮ੍ਰਿਤਪਾਲ ਨੇ ਆਪਣੇ ਗੁਆਂਢੀ ਜੋ ਮਨਦੀਪ ਹੈ, ਉਹਨੂੰ ਆਪਣੇ ਇਨਫਲੂਐਂਸ ਲੈ ਕੇ ਆ ਕੇ ਉਸ ਨੂੰ ਆਪਣੇ ਨੈਟਵਰਕ ਦਾ ਇੱਕ ਪਾਰਟ ਬਣਾਇਆ ਤੇ ਜਿਹੜੇ ਇਹ ਦੋਨੋਂ ਹੈ ਇਕੱਠੇ ਕੰਮ ਕਰਨ ਲੱਗ ਗਏ। ਜਿਹੜਾ ਮਾਧਵ ਸ਼ਰਮਾ ਹੈ, ਜੋ ਕਿ ਰਾਜਸਥਾਨ ਦਾ ਰਿਹਾਇਸ਼ੀ ਹੈ, ਇਹਨਾਂ ਨੇ ਇਹਨੂੰ ਇਨਵੋਲਵ ਕੀਤਾ, ਜੋ ਕਿ ਪੈਸੇ ਦੀ ਜਿਹੜੀ ਟ੍ਰਾਂਜੈਕਸ਼ਨ ਹੈ ਹਵਾਲੇ ਦੇ ਰਾਹੀਂ ਜਿਹੜਾ ਹੈ ਸਮਗਲਰਸ ਨੂੰ ਉਹ ਬਾਈ ਡਿਫਰੈਂਟ ਚੈਨਲਸ ਜਿਹੜਾ ਹੈ ਉਹ ਪੁੱਜਦੀ ਕਰਦਾ ਸੀ।
ਕਿੰਨੀ ਦੇਰ ਤੋਂ ਸਰ ਇਹ ਆਪਸ ਦੇ ਵਿੱਚ ਲਿੰਕ ਸੀ?
ਬੇਸਿਕਲੀ ਜੋ ਹੈ, ਜਿਵੇਂ ਤੁਸੀਂ ਦੇਖੋਗੇ, ਅੰਮ੍ਰਿਤਪਾਲ ਸਿੰਘ ਉਰਫ ਜਿਹੜਾ ਅੰਮ੍ਰਿਤ ਹੈ, ਇਹ 2014 ਦਾ ਭਰਤੀ ਹੈ। ਸੋ ਉਸ ਤੋਂ ਬਾਅਦ ਜਿਹੜਾ ਹੈ ਰਾਜਵੀਰ ਦੇ ਜਦੋਂ ਇਹ ਕੰਟੈਕਟ ਦੇ ਵਿੱਚ ਆਇਆ, ਆਲਮੋਸਟ 2-3 ਸਾਲ ਬਾਅਦ ਇਹ ਕੰਟੈਕਟ 'ਚ ਆ ਗਿਆ ਸੀ, ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੋ ਕਰਦੀ ਹੈ। ਉਸ ਤੋਂ ਬਾਅਦ ਜਦੋਂ ਉਹਦੇ ਟੱਚ ਵਿੱਚ ਆ ਗਿਆ ਤਾਂ ਇਹਨਾਂ ਦੋਨਾਂ ਨੇ, ਕਿਉਂਕਿ ਰਾਜਵੀਰ ਦੇ ਕੋਲ ਉਹ ਸਾਰੇ ਨੰਬਰ ਵਗੈਰਾ ਪਹਿਲਾਂ ਹੀ ਸੀ, ਤੇ ਉਹ ਇਹਨੇ ਇਹਦੇ ਨਾਲ ਸ਼ੇਅਰ ਕੀਤੇ। ਉਹ ਸ਼ੇਅਰ ਕਰਨ ਤੋਂ ਬਾਅਦ ਜਿਹੜਾ ਹੈ ਅੰਮ੍ਰਿਤਪਾਲ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਵੀ ਐਦਾਂ ਦੀ ਕੋਈ ਨਾ ਕੋਈ ਐਦਾਂ ਦੀ ਕੋਈ ਨਾਰਕੋਟਿਕਸ ਦੀ ਜਿਹੜੀ ਹੈ ਖੇਪ ਜਿਹੜੀ ਆਉਂਦੀ ਸੀ, ਉਹ ਫਰਦਰ ਅੱਗੇ ਇਹ ਟਰਾਂਸਪੋਰਟ ਕਰਦੇ ਸੀ। ਮਾਧਵ ਸ਼ਰਮਾ ਦੇ ਰਾਹੀਂ ਜਿਹੜੀ ਹੈ ਫਾਈਨੈਂਸ਼ੀਅਲ ਜਿਹੜੀ ਹੈ ਚੈਨਲਸ ਦੇ ਥਰੂ ਉਹ ਟ੍ਰਾਂਜੈਕਸ਼ਨ ਨੂੰ ਪੂਰਾ ਕਰਦੇ ਸੀ।
ਕਿੰਨੀਆਂ ਸਰ ਕੰਸਾਈਨਮੈਂਟ ਹਾਲੇ ਤੱਕ ਇਹਨਾਂ ਨੇ deliver ਕੀਤੀਆਂ ਜਾਂ accept ਕੀਤੀਆਂ?
ਪ੍ਰੀਲਿਮ ਇਨਵੈਸਟੀਗੇਸ਼ਨ ਚੱਲ ਚੱਲ ਰਹੀ ਹੈ ਜੀ। ਇਨਵੈਸਟੀਗੇਸ਼ਨ ਜਿੰਨਾ ਸਾਹਮਣੇ ਆਇਆ, ਉਸ ਦੇ ਮੁਤਾਬਕ ਇਹਨਾਂ ਨੇ ਕਾਫੀ ਖੇਪਾਂ ਜਿਹੜੀਆਂ ਹੈ ਇਸ ਤਰੀਕੇ ਦੇ ਨਾਲ ਜਿਹੜੀਆਂ ਟਰਾਂਸਪੋਰਟ ਕੀਤੀਆਂ ਨੇ ਤੇ ਹੋਰ ਜਿਹੜੇ ਹੈ ਡੀਪਲੀ ਜਿਹੜਾ ਹੈ ਇਹਨੂੰ ਇੰਟਰੋਗੇਟ ਕੀਤਾ ਜਾਂਦਾ।
ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕੀਤੀ ਗਈ?
ਸਾਰਾ ਕੀਤਾ ਜਾਏਗਾ, ਕਿਉਂਕਿ ਅਜੇ ਕੱਲ੍ਹ ਹੀ ਜਿਵੇਂ ਗ੍ਰਿਫਤਾਰੀ ਹੋਈ ਹੈ, ਇਹਨਾਂ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ। ਅਲੱਗ-ਅਲੱਗ ਪਹਿਲੂਆਂ ਤੇ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਇਹ ਵੱਖੋ ਵੱਖਰੀ, ਜਿਵੇਂ ਤੁਸੀਂ ਦੇਖੋਗੇ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਇਹ ਇੰਡੀਆ ਦੇ ਵਿੱਚ ਕਾਫੀ ਜਗ੍ਹਾ ਇਹਦੀ ਪੋਸਟਿੰਗ ਰਹੀ ਹੈ। ਅਸਾਮ, ਦੇਹਰਾਦੂਨ, ਅਖਨੂਰ ਆਦਿ ਜਗ੍ਹਾ ਤੇ ਇਹ ਪੋਸਟਡ ਰਿਹਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਇਹ ਰਾਜਵੀਰ ਨੂੰ ਟਾਈਮ ਟੂ ਟਾਈਮ ਮਿਲਦਾ ਰਿਹਾ ਹੈ। ਸੋ ਬੇਸਿਕਲੀ ਜਿਹੜਾ ਰਾਜਵੀਰ ਦਾ ਰੋਲ ਹੈ, ਉਹ ਇਹਨਾਂ ਸਾਰਿਆਂ ਨੂੰ ਜਿਹੜਾ ਹੈ ਕੋਆਰਡੀਨੇਸ਼ਨ ਵਾਲਾ ਰੋਲ ਹੈ। ਉਹ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਮਨਦੀਪ ਸਿੰਘ ਜੋ ਕਿ ਇਹਦਾ ਗੁਆਂਢੀ ਹੈ, ਉਸ ਤੋਂ ਬਾਅਦ ਮਾਧਵ ਸ਼ਰਮਾ, ਕਿਉਂਕਿ ਇਹ ਤਿੰਨੋਂ ਜਿਹੜੇ ਹੈਗੇ ਆ ਉਸ ਗੱਡੀ ਦੇ ਵਿੱਚ ਇਹਨਾਂ ਦੀ ਜਿਹੜੀ ਹੈ ਅਕਿਊਜ਼ਡ ਦੀ ਜਿਹੜੀ ਗ੍ਰਿਫਤਾਰੀ ਹੋਈ ਸਣੇ ਗੱਡੀ। ਸੋ ਇਹ ਸਾਰੇ ਜਿਹੜੇ ਹੈ ਆਪਣਾ ਆਪਣਾ ਰੋਲ ਉਸ ਤਰੀਕੇ ਨਾਲ ਨਿਭਾ ਰਹੇ ਸੀ ਤੇ ਜਿਵੇਂ ਕਿ ਇਹ ਸਰਵਿੰਗ ਆਰਮੀ ਅਫੀਸ਼ੀਅਲਸ ਨੇ ਤੇ ਉਹ ਆਰਮੀ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਦਾ ਜੋ ਰੋਲ ਹੈ, ਕਿਉਂਕਿ ਸੀਕ੍ਰੇਟ ਇਨਫੋਰਮੇਸ਼ਨ, ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਇਹਨਾਂ ਦੇ ਫੋਨਸ ਦੇ ਵਿੱਚ ਮਿਲੀ ਹੈ, ਕੁਝ ਪਾਕਿਸਤਾਨੀ ਨੰਬਰਸ ਤੇ ਇਹ ਜਿਹੜੀ ਇਨਫੋਰਮੇਸ਼ਨ ਉਹ ਸ਼ੇਅਰ ਵੀ ਹੋਈ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਬੜੀ ਬਰੀਕੀ ਦੇ ਨਾਲ ਜਿਹੜੀਆਂ ਹੈ ਇਨਵੈਸਟੀਗੇਟ ਕੀਤੀਆਂ ਜਾ ਰਹੀਆਂ।
ਆਉਣ ਵਾਲੇ ਟਾਈਮ 'ਚ ਲੱਗਦਾ ਹੋਰ ਵੀ
ਆਰਮੀ ਦੇ ਸ਼ੱਕ ਦੇ ਘੇਰੇ ਵਿੱਚ ਨਹੀਂ ਆਏ ਫਿਲਹਾਲ?
ਅਜੇ ਤੱਕ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਦੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਰਮੀ ਵੱਲੋਂ ਪੁੱਛਗਿੱਛ ਕੀਤੀ ਗਈ ਹੋਵੇ, ਕਿਉਂਕਿ ਜਿਹੜਾ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਹੈ, ਉਹ ਵੀ ਤੁਸੀਂ ਦੇਖੋਗੇ ਇਸ ਟਾਈਮ ਛੁੱਟੀ ਤੇ ਸੀਗਾ, ਉਹ ਛੁੱਟੀ ਤੇ ਆਇਆ ਹੋਇਆ ਸੀ ਤੇ ਇਸ ਐਕਟੀਵਿਟੀ ਦੇ ਵਿੱਚ ਇਹ ਇਨਵੋਲਵ ਰਿਹਾ ਤੇ ਇਹ ਉਦੋਂ ਹੀ ਕਾਬੂ ਆਇਆ। ਸੋ ਆਰਮੀ ਦੇ ਨਾਲ ਅਸੀਂ ਜਿਹੜਾ ਹੈ ਰਾਬਤਾ ਕਰਿਆ ਹੋਇਆ ਹੈ। ਇਹਨਾਂ ਦੇ ਵੇਅਰ ਅਬਾਊਟਸ ਪਹਿਲਾਂ ਕੀ ਰਹੇ ਨੇ, ਕੀ ਇਹਨਾਂ ਦੀ ਐਕਟੀਵਿਟੀਜ਼ ਰਹੀਆਂ ਨੇ, ਉਹ ਸਾਰੀਆਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ।
ਸਰ, ਉਹਨਾਂ ਵੱਲੋਂ
ਤੁਹਾਨੂੰ ਵੀ ਪਤਾ ਹੈ ਕਿ ਐਂਟੀ ਡਰੋਨ ਸਿਸਟਮ ਜਿਹੜਾ ਹੈ ਆਰਮੀ ਵੱਲੋਂ ਲਗਾਇਆ ਗਿਆ ਹੈ ਤੇ ਕਿਉਂਕਿ ਬਹੁਤ ਹੀ ਕਾਸਟਲੀ ਹੈ ਤੇ ਅਜੇ ਇਹ ਅਰਲੀ ਟੈਸਟਿੰਗ ਸਟੇਜ ਹੈ। ਆਫਟਰ ਟੈਸਟਿੰਗ ਜਿਹੜਾ ਹੈ, ਜਦੋਂ ਇਸ ਦੇ ਰਿਜ਼ਲਟ ਤੇ ਇਹਨਾਂ ਡੇਟਾ ਨੂੰ ਜਿਹੜਾ ਐਨਾਲਾਈਜ਼ ਕਰਕੇ ਫਰਦਰ ਜਿਹੜਾ ਆਰਮੀ, ਜਿੱਥੋਂ ਤੱਕ ਮੈਨੂੰ ਬਰੀਫਿੰਗ ਹੋਈ ਹੈ, ਆਰਮੀ ਵੱਲੋਂ ਫਰਦਰ ਜਿਹੜੇ ਇਹਨਾਂ ਦੇ ਹੋਰ ਸਿਸਟਮ ਜਿਹੜਾ ਲਗਾਉਣ ਦੇ ਜਿਹੜੇ ਆ ਆਰਡਰ ਹੋ ਚੁੱਕੇ ਨੇ। ਇਸੇ ਤਰੀਕੇ ਨਾਲ ਕਿਉਂਕਿ BSF first line of defence 'ਚ ਹੈ, ਉਹਨਾਂ ਵੱਲੋਂ ਵੀ ਜਿਹੜਾ ਹੈ ਪ੍ਰੋਪਰਲੀ ਮੁਸਤੈਦੀ ਨਾਲ ਚੀਜ਼ ਦੇਖੀ ਜਾਂਦੀ ਹੈ, ਕਿਉਂਕਿ ਡਰੋਨ ਜਿਹੜਾ ਹੈ ਇਸ ਦੇ ਆਪਣੇ ਚੈਲੰਜ ਨੇ, ਪਰ ਕਿਉਂਕਿ ਫਸਟ ਲਾਈਨ ਆਫ ਡਿਫੈਂਸ ਤੇ ਸੈਕੰਡ ਲਾਈਨ ਆਫ ਡਿਫੈਂਸ 'ਚ ਪੰਜਾਬ ਪੁਲਿਸ ਹੈ, ਅਸੀਂ ਇਨ ਟੈਂਡਮ ਕੰਮ ਕਰ ਰਹੇ ਹਾਂ, ਜਿੱਥੇ ਅਸੀਂ ਆਪਣਾ ਸੋਰਸ ਨੈਟਵਰਕ ਤੇ ਇਨਫੋਰਮੇਸ਼ਨ ਨੈਟਵਰਕ ਜਿੰਨਾ ਹੈ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿੰਨੀ ਵੀ ਇਨਫੋਰਮੇਸ਼ਨ, ਚਾਹੇ ਉਹ BSF ਦੀ ਹੈ, ਚਾਹੇ ਪੰਜਾਬ ਪੁਲਿਸ ਦੀ ਹੈ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਸ਼ੇਅਰ ਕੀਤਾ ਜਾਵੇ ਤੇ ਕੋਆਰਡੀਨੇਟਡ ਜਿਹੜਾ ਐਫਰਟ ਕਰਕੇ ਜਿਹੜਾ ਐਕਸ਼ਨ ਲਿਆ ਜਾਵੇ।
ਸਰ, ਬੜੀ ਚੈਲੰਜਿੰਗ ਹੈ ਪੁਲਿਸ ਵਾਸਤੇ, ਕਿਉਂਕਿ ਮੋਸਟਲੀ ਇਹ ਸਾਰੇ ਬਾਰਡਰ ਸਾਈਡ ਤੋਂ ਆ ਰਹੇ ਆ। ਤੁਹਾਡੇ ਵੱਲੋਂ ਨਾਕੇ ਵਧਾਏ ਗਏ ਨੇ ਇਸ ਨੂੰ ਲੈ ਕੇ, ਚੈਕਿੰਗ ਵਧਾਈ ਗਈ ਹੈ?
ਜੀ ਬਿਲਕੁਲ ਜੀ, ਅੱਜ ਹੀ ਜਿਹੜਾ ਹੈ ਸਾਡੇ ਵੱਲੋਂ ਜਿਹੜਾ ਹੈ ਇੱਕ ਲੈਟਰ ਇਸ਼ੂ ਕੀਤਾ ਗਿਆ, ਜਿਹਦੇ ਵਿੱਚ BSF officials ਦੇ ਨਾਲ ਅਸੀਂ ਜਲਦ ਮੀਟਿੰਗ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਵੇਗਾ ਧੁੰਦ ਦੇ ਕਾਰਨ ਵੀ ਪੁਲਿਸ ਤੇ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ ਬੜੇ ਚੈਲੰਜਸ ਸੀਗੇ, ਕਿਉਂਕਿ ਡਰੋਨਸ ਦੀ ਜਿਹੜੀ ਸਾਈਟਿੰਗ ਹੈਗੀ ਹੈ ਉਹ ਵੀ ਵੱਧ ਰਹੀਆਂ ਸਨ। ਪਰ ਫਿਰ ਵੀ ਮੁਸਤੈਦੀ ਨਾਲ, ਕਿਉਂਕਿ ਫਸਟ ਲਾਈਨ ਆਫ ਡਿਫੈਂਸ ਤੇ BSF ਤੇ ਸੈਕੰਡ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਵੱਲੋਂ ਬੜਾ ਕੋਆਰਡੀਨੇਸ਼ਨ ਨਾਲ ਤੇ ਜੁਆਇੰਟਲੀ ਜਿਹੜਾ ਹੈ ਕੰਮ ਕੀਤਾ ਗਿਆ ਤੇ ਸਾਨੂੰ ਕਾਫੀ ਸਕਸੈਸਸ ਮਿਲੀਆਂ ਨੇ ਤੇ ਸਾਡੀਆਂ ਰਿਕਵਰੀਜ਼ ਵੀ ਹੋਈਆਂ।
ਸਕਸੈਸ ਰੇਟ ਕੀ ਹੈ? ਕਿੰਨੇ ਪਰਸੈਂਟ ਸਕਸੈਸ ਰੇਟ ਹੋਊਗਾ, ਬਾਕੀ ਜਿਹੜੀ ਨਿਕਲ ਜਾਂਦੀ ਨਾਕਿਆਂ ਤੋਂ?
ਦੇਖੋ ਜੀ, ਇਹਦੇ ਬਾਰੇ ਕੋਈ ਅਜੇ ਅਸੀਂ ਇਸ ਤਰੀਕੇ ਨੂੰ ਕੋਈ ਕਲੇਮ ਨਹੀਂ ਕਰ ਸਕਦੇ। ਉਹਦਾ ਰੀਜ਼ਨ ਇਹ ਹੈ ਕਿਉਂਕਿ ਡੇਟਾ ਜਿਹੜਾ ਹੈ ਕੰਪਾਈਲ ਹੁੰਦਾ ਹੈ ਤੇ 2 ਜਾਂ 3 ਮਹੀਨੇ ਬਾਅਦ ਕੁਝ ਡ੍ਰੌਪਿੰਗਸ ਐਦਾਂ ਦੀਆਂ ਹੁੰਦੀਆਂ ਨੇ ਜੋ ਕਿ ਅਨਨੋਟਿਸਡ ਵੀ ਰਹਿ ਜਾਂਦੀਆਂ ਨੇ। ਕੁਝ ਖੇਪਾਂ ਐਦਾਂ ਦੀਆਂ ਹੁੰਦੀਆਂ ਨੇ ਜਿਹੜੀ ਜਿਹਨੂੰ ਕਹਿ ਦੋ ਕਿ ਅਬੈਂਡਨਡ ਜਿਹੜੀਆਂ ਹੈ ਖੇਤਾਂ ਦੇ ਵਿੱਚ ਮਿਲਦੀਆਂ ਨੇ, ਜਦੋਂ ਫਸਲ ਦੀ ਕਟਾਈ ਹੁੰਦੀ ਹੈ ਉਦੋਂ ਰਿਕਵਰ ਹੁੰਦੀਆਂ ਨੇ। ਸੋ ਇਹ ਸਾਰਾ ਡੇਟਾ ਜਿਹੜਾ ਹੈ 1-2 ਮਹੀਨੇ ਬਾਅਦ ਜਦੋਂ ਕੰਪਾਈਲ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਸਾਡੀ ਸਕਸੈਸ ਜਿਹਨਾਂ ਵਿੱਚ ਹੁੰਦੀ ਹੈ, ਉਹ ਸਾਰਾ ਜਿਹੜਾ ਰੇਟ ਉਸ ਤੇ ਜਿਹੜਾ ਹੈ ਕੈਲਕੂਲੇਟ ਹੁੰਦਾ ਹੈ।
ਪਰ ਇੰਨੀ ਮਹਿੰਗੀ ਚੀਜ਼ ਅਬੈਂਡਨ ਹੋ ਸਕਦੀ ਹੈ?
ਅਬੈਂਡਨਡ ਇਨ ਦਾ ਸੈਂਸ, ਜਦੋਂ ਵੀ ਡ੍ਰੌਪਿੰਗ ਹੁੰਦੀ ਹੈ ਤੇ ਜਿਹੜਾ ਬੰਦਾ ਇੰਟੈਂਡੈਂਟ ਹੁੰਦਾ ਉਹਨੂੰ ਰਿਟਰੀਵ ਕਰਨ ਦਾ, ਕਈ ਵਾਰ ਉਹਨੂੰ ਨਹੀਂ ਮਿਲਦੀ।